ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿੱਥੇ ਆਪਾਂ 11 ਤੋਂ ਲੈ ਕੇ 15 ਜਨਵਰੀ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਦੇ ਕਿਹਨਾਂ ਭਾਗਾਂ 'ਚ ਕੋਈ ਮੀਂਹ ਕਣੀ ਦੇ ਆਸਾਰ ਬਣਦੇ ਹਨ, ਕੋਲਡ ਵੇਵ ਦਾ ਕੀ ਅਸਰ ਹੈ, ਪੰਜਾਬ ਵਿੱਚ ਬਹੁਤ ਜਿਹੀ ਠੰਡ ਰਿਕਾਰਡ ਕੀਤੀ ਗਈ 10 ਜਨਵਰੀ ਵਾਲੇ ਦਿਨ, ਆਉਣ ਵਾਲੇ ਦਿਨਾਂ ਧੁੱਪ ਆਪਣੇ ਕਿੰਨੀ ਕੁ ਨਿਕਲੂਗੀ, ਕਿਹਨਾਂ ਜ਼ਿਲ੍ਹਿਆਂ ਵਿੱਚ ਨਿਕਲੂਗੀ, ਇਹ ਸਾਰਾ ਕੁਝ ਜਾਣਨ ਲਈ ਆਪਣੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜੇ ਵੀਰ ਨਵੇਂ ਆਏ ਹਨ, ਸਬਸਕ੍ਰਾਈਬ ਦੇ ਬਟਨ ਤੇ ਜ਼ਰੂਰ ਨੱਪੋ ਤੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਦਿਓ ਤੇ ਵੀਰਾਂ ਭੈਣਾਂ ਭਰਾਵਾਂ ਨਾਲ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਆਪਣੇ 10 ਜਨਵਰੀ 7 ਵਜੇ ਦੇ ਸ਼ਾਮ ਦੇ ਰਿਕਾਰਡ ਹੋ ਰਹੀ ਹੈ। ਦੇਖੋ, ਧੁੰਦ ਜ਼ਰੂਰ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਪਰ ਇਹ ਥੱਲਲੇ ਲੈਵਲ ਤੇ ਧੁੰਦ, ਜੋ ਉੱਪਰਲੇ ਲੈਵਲ ਤੇ ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲ ਰਹੀ। ਧੁੰਦ ਹੁਣ ਜਿੱਦਾਂ ਆਪਣੇ ਅੱਗੇ ਉੱਪਰਲੇ ਲੈਵਲ ਤੇ ਜ਼ਿਆਦਾ ਦੇਖਣ ਨੂੰ ਮਿਲਦੀ, ਥੱਲਲੇ ਲੈਵਲ ਤੇ ਘੱਟ ਪਿਛਲੇ 3-4 ਦਿਨਾਂ ਤੋਂ। ਹੁਣ ਉਹ ਚਾਦਰ ਟੁੱਟ ਚੁੱਕੀ ਹੈ, ਹੁਣ ਧੁੰਦ ਜ਼ਰੂਰ ਦੇਖਣ ਨੂੰ ਮਿਲੂਗੀ ਅੱਜ ਆਪਾਂ ਨੂੰ 10 ਜਨਵਰੀ ਦੀ ਰਾਤ, ਪਰ ਧੁੰਦ ਆਪਾਂ ਨੂੰ ਥੱਲਲੇ ਜ਼ਮੀਨੀ ਪੱਧਰ ਤੇ ਹੀ ਦੇਖਣ ਨੂੰ ਮਿਲੂਗੀ, ਉੱਪਰਲੇ ਲੈਵਲ ਤੇ ਧੁੰਦ ਨਹੀਂ ਦੇਖਣ ਨੂੰ ਮਿਲੂਗੀ। ਮਤਲਬ ਕਿ ਸਵੇਰ ਨੂੰ ਆਪਣੇ 11 ਜਨਵਰੀ ਦੀ ਸਵੇਰ ਨੂੰ ਆਪਣੇ 10-11 ਵਜੇ ਜਾਂ 11-12 ਵਜੇ ਲਗਭਗ ਪੰਜਾਬ ਦੇ ਜ਼ਿਆਦਾਤਰ ਭਾਗਾਂ ਵਿੱਚ ਧੁੱਪ ਜ਼ਰੂਰ ਦੇਖਣ ਨੂੰ ਮਿਲੂਗੀ ਕੱਲ੍ਹ 11 ਜਨਵਰੀ ਨੂੰ। ਤੇ ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਧੁੰਦ ਦੀ, ਤੁਸੀਂ ਦੇਖੋ 12 ਤੇ 13 ਜਨਵਰੀ ਨੂੰ ਵੀ ਧੁੰਦ ਆਪਣੇ ਠੀਕ ਠਾਕ ਹੀ ਦੇਖਣ ਨੂੰ ਮਿਲੂਗੀ। ਹੁਣ ਆਪਣੇ ਲੋਹੜੀ ਤਾਈਂ ਧੁੰਦ ਆਪਣੇ 13 ਜਨਵਰੀ ਤਾਈਂ ਠੀਕ ਠਾਕ ਹੀ ਦੇਖਣ ਨੂੰ ਮਿਲੂਗੀ। ਅੱਜ ਆਪਣੇ 11 ਤੋਂ 12 ਜਨਵਰੀ ਤੇ 13 ਜਨਵਰੀ ਧੁੰਦ ਜ਼ਰੂਰ ਦੇਖਣ ਨੂੰ ਮਿਲੂਗੀ ਥੱਲਲੇ ਪੱਧਰ ਤੇ, ਪਰ ਆਪਣੇ ਧੁੱਪ ਸਵੇਰ ਨੂੰ ਟਾਈਮ ਨਾਲ ਨਿਕਲਿਆ ਕਰੂਗੀ। ਆਪਣੇ ਤਕਰੀਬਨ 11-12 ਵਜੇ ਦੇ ਕਰੀਬ ਤਾਈਂ ਸਾਰੇ ਜ਼ਿਲ੍ਹਿਆਂ ਵਿੱਚ ਧੁੱਪ ਨਿਕਲਿਆ ਕਰੂਗੀ। ਲੋਹੜੀ ਤੋਂ ਬਾਅਦ ਆਪਣੇ 13 ਜਨਵਰੀ ਤੋਂ ਬਾਅਦ ਧੁੰਦ ਵਿੱਚ ਫੇਰ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲੂਗਾ। 14 ਤੋਂ 15 ਜਨਵਰੀ ਨੂੰ ਥੋੜ੍ਹੀ ਜਿਹੀ ਧੁੰਦ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ। ਬਾਕੀ
ਬਾਕੀ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਆਪਾਂ ਨੂੰ ਆਉਣ ਵਾਲੇ ਦਿਨ 'ਚ ਕਿੰਨਾ ਕੁ ਦੇਖਣ ਨੂੰ ਮਿਲ ਸਕਦਾ।
ਕੁੱਲ ਮਿਲਾ ਕੇ ਗੱਲ ਕਰੀਏ, 15 ਜਨਵਰੀ ਤਾਈਂ ਟੈਂਪਰੇਚਰ ਆਪਣੇ 16 ਤੋਂ ਲੈ ਕੇ 17 ਡਿਗਰੀ ਰਿਕਾਰਡ ਕੀਤੇ ਜਾਣਗੇ। ਠੰਡ ਜ਼ਰੂਰ ਬਰਕਰਾਰ ਰਹੂਗੀ, ਠੰਡ ਵਿੱਚ ਕੋਈ ਕਮੀ ਨਹੀਂ ਆਊਗੀ। ਮਤਲਬ ਇਹ ਨਹੀਂ ਧੁੰਦ ਹਟ ਗਈ ਠੰਡ ਵਿੱਚ ਕਮੀ ਆਊਗੀ, ਠੰਡ ਆਪਣੇ ਪੂਰੇ ਵੱਡੇ ਪੱਧਰ ਤੇ ਹੀ ਲੱਗੀ ਰਹੂਗੀ। ਠੰਡ ਕਾਫੀ ਵਧੀਆ, ਬਹੁਤ ਜ਼ਿਆਦਾ ਤਕੜੀ ਠੰਡ ਦੇਖਣ ਨੂੰ ਮਿਲ ਰਹੀ ਹੈ ਇਸ ਵਾਰ ਆਪਣੇ ਪੰਜਾਬ 'ਚ। ਕੋਲਡ ਵੇਵ ਕਾਫੀ ਪੰਜਾਬ ਜ਼ਿਲ੍ਹਿਆਂ 'ਚ ਚੱਲ ਰਹੀ ਹੈ। ਬਾਕੀ ਮੀਂਹ ਕਣੀ ਦਾ ਕੋਈ ਹੱਲੇ ਅਸਾਰ ਨਹੀਂ ਹਨ। 15 ਜਨਵਰੀ ਤਾਈਂ ਮੌਸਮ ਲਗਭਗ ਸਾਫ਼ ਹੀ ਦੇਖਣ ਨੂੰ ਮਿਲੂਗਾ ਆਪ ਨੂੰ। ਬਾਕੀ ਕੋਹਰਾ ਵੀ ਦੇਖਣ ਨੂੰ ਮਿਲ ਸਕਦਾ ਥੋੜ੍ਹਾ ਬਹੁਤਾ, ਕਿਉਂਕਿ ਮੌਸਮ ਤੁਹਾਨੂੰ ਪਤਾ ਸਾਫ਼ ਹੋ ਗਿਆ ਜਦੋਂ ਉੱਪਰ ਲੈਵਲ ਤੇ ਕੋਹਰਾ ਉਦੋਂ ਹੀ ਪੈਂਦਾ ਹੈ। ਕੋਹਰਾ ਵੀ ਜ਼ਰੂਰ ਦੇਖਣ ਨੂੰ ਮਿਲੂਗਾ ਆਪਣੇ 11 ਤੇ 13 ਜਨਵਰੀ ਦੇ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਕਈ ਭਾਗਾਂ ਦੇ ਵਿੱਚ। ਬਾਕੀ ਨਵੀਂ ਕੋਈ ਅਪਡੇਟ ਆਉਂਦੀ ਹੈ ਮੌਸਮ ਵਿਭਾਗ ਵੱਲੋਂ ਟੈਂਪਰੇਚਰ ਦੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਨਵੀਂ ਅਪਡੇਟ ਆਉਂਦੀ ਹੈ, ਮੀਂਹ ਕਣੀ ਦੀ ਕੋਈ ਸਿਸਟਮ ਆਉਂਦਾ ਹੈ, 20 ਜਨਵਰੀ ਦੇ ਕਰੀਬ ਸਿਸਟਮ ਆ ਰਿਹਾ ਇੱਕ, ਉਹਦੀ ਵੀਡੀਓ ਤੁਹਾਨੂੰ ਬਸ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋ ਜਾਵਾਂਗਾ ਤੁਹਾਡੇ ਲਈ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।